Khabarharpal.com ਤੇ ਸਾਡੇ ਨਾਲ ਨੇ ਪੇਪਰ ਆਰਟਿਸਟ ਗੁਰਪ੍ਰੀਤ Singh ਜੀ, ਜਿਨ੍ਹਾਂ ਨੇ ਅੱਜ Vaisakhi ਦੇ ਕਰਕੇ ਇੱਕ ਪੰਜਾਬੀ ਦੇ ਸੱਭਿਆਚਾਰ ਨੂੰ ਉਲੀਕਦਾ ਹੋਇਆ ਢੋਲ ਬਣਾਇਆ ਹੈ, ਜੋ ਕਿ ਇੱਕ ਅੰਮ੍ਰਿਤਸਰ ਦੇ ਮਾਲ ਦੇ ਵਿੱਚ ਲਗਾਇਆ ਹੋਇਆ ਹੈ, ਜਿਸ ਨੂੰ ਪਬਲਿਕ ਬਹੁਤ ਹੀ ਸਰਾਹਨਾ ਕਰਦੀ ਪਈ ਹੈ। ਤੇ ਸਾਡੇ ਨਾਲ ਜਿਹੜੇ ਆਰਟਿਸਟ ਹੈ ਇਸ ਵੇਲੇ ਮੌਜੂਦ ਨੇ ਗੁਰਪ੍ਰੀਤ Singh ਜੀ, ਉਹਨਾਂ ਤੋਂ ਅਸੀਂ ਸਵਾਲ ਜਵਾਬ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕਿ ਕਿਸ ਲਕਸ਼ਿਆਂ ਦੇ ਨਾਲ ਇਹ ਢੋਲ ਬਣਾਇਆ ਗਿਆ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਪ੍ਰੀਤ ਜੀ, ਤੁਸੀਂ ਦੱਸੋ ਜਿਹੜਾ ਢੋਲ ਬਣਾਇਆ ਹੈ ਕਿਸ ਲਕਸ਼ਯ ਦੇ ਨਾਲ ਬਣਾਇਆ ਗਿਆ ਤੇ ਕੀ ਤੁਹਾਡੇ ਮਨ ਦੇ ਵਿੱਚ ਆਇਆ ਸੀ?
ਜੀ, ਐਕਚੁਅਲੀ ਮੈਂ ਕਾਗਜ਼ ਦੇ ਨਾਲ ਕਈ ਸਾਲਾਂ ਤੋਂ, ਪਿਛਲੇ 10-15 ਸਾਲਾਂ ਤੋਂ ਵਰਕ ਕਰ ਰਿਹਾ ਤੇ ਕਾਫੀ ਮੈਂ ਵਰਲਡ ਰਿਕਾਰਡ ਵਗੈਰਾ ਵੀ ਬਣਾਏ ਆ। ਤੇ ਇਸ ਵਾਰ ਵੀ ਜਦੋਂ Vaisakhi ਦਾ ਤਿਉਹਾਰ ਆਉਣ ਵਾਲਾ ਸੀਗਾ ਤੇ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਕਿਉਂ ਨਾ ਇਸ ਵਾਰ ਆਪਾਂ Vaisakhi ਤੇ ਜੋ ਪੰਜਾਬੀਆਂ ਲਈ ਸਭ ਤੋਂ ਵੱਡਾ ਜੋ ਸਾਜ਼ ਗਿਣਿਆ ਜਾਂਦਾ ਹੈ ਢੋਲ, ਜਦੋਂ ਵੀ ਕੋਈ ਖੁਸ਼ੀ ਦਾ ਤਿਉਹਾਰ ਹੁੰਦਾ ਹੈ ਜਾਂ ਕੋਈ ਸੈਲੀਬ੍ਰੇਸ਼ਨ ਉਹਨਾਂ ਨੇ ਇੰਜੋਏ ਕਰਨਾ ਹੁੰਦਾ ਤੇ ਉਹ ਢੋਲ ਦੀ ਥਾਪ ਤੇ ਨੱਚਦੇ ਨੇ। ਸੋ ਮੈਂ ਇਹ ਕਾਗਜ਼ ਨੂੰ ਲੈ ਕੇ ਇਹ ਢੋਲ ਬਣਾਇਆ ਤੇ Vaisakhi ਦਾ ਪਰਵ ਮਨਾਇਆ ਜਾ ਸਕੇ। ਇਹ ਕੋਸਟ ਇੱਥੇ ਤਕਰੀਬਨ 8 ਜਾਂ 10 ਹਜ਼ਾਰ ਰੁਪਏ ਦਾ ਸਮਾਨ ਲੱਗ ਜਾਂਦਾ ਤੇ ਜੋ ਮਟੀਰੀਅਲ ਜੋ ਇਹਦੇ ਵਿੱਚ ਹੈਗਾ, ਮੈਂ ਤੁਹਾਨੂੰ ਦੱਸਿਆ, ਉਹ ਕਾਗਜ਼ ਦੇ ਨਾਲ ਮੈਂ ਕਾਫੀ ਵੰਡਰਸ ਵਗੈਰਾ ਬਣਾਏ ਨੇ ਤੇ ਕਾਗਜ਼ ਤੇ ਗੱਤੇ ਦੀ ਮਦਦ ਨਾਲ ਇਹ ਬਣਾਇਆ। ਵਜਨ ਇਹਦਾ ਤਕਰੀਬਨ 8 ਤੋਂ 10 ਕਿਲੋ ਹੈ।
ਇਹ ਸਨ ਗੁਰਪ੍ਰੀਤ Singh ਜੀ, ਜਿਨ੍ਹਾਂ ਨੇ ਸਾਡੇ khabarharpal.com ਦੇ ਨਾਲ ਪਿਆਰ ਦਾ ਸੰਦੇਸ਼ ਦਿੱਤਾ ਹੈ। ਕੈਮਰਾਮੈਨ ਸੋਨੂ ਸੋਢੀ ਦੇ ਨਾਲ ਬਿਕਰਮ ਗਿੱਲ, khabarharpal.com, Amritsar.